ਰਿਕਸ਼ਾ ਚਲਾ ਰਹੇ 90 ਸਾਲਾ ਗੁਰਦੇਵ ਸਿੰਘ ਕਰੋੜਾਂ ਰੁਪਏ ਦੇ ਮਾਲਕ ਹਨ। ਅਜੇ 7 ਮਹੀਨੇ ਪਹਿਲਾਂ ਹੀ ਮੋਗਾ ਵਿੱਚ ਰਹਿੰਦੇ ਗੁਰਦੇਵ ਸਿੰਘ ਦੀ 2.5 ਕਰੋੜ ਰੁਪਏ ਦੀ ਲਾਟਰੀ ਨਿਕਲੀ ਸੀ। ਇਸ ਦੇ ਬਾਵਜੂਦ ਵੀ ਉਹਨਾਂ ਨੇ ਆਪਣੀ ਜ਼ਿੰਦਗੀ ਸਧਾਰਨ ਹੀ ਰੱਖੀ ਹੋਈ ਹੈ।
ਮਹਾਰਾਜ ਜੀ, ਜੇ ਮੈਂ ਬਹਿਣਾ ਤਾਂ ਫਿਰ ਮੈਂ ਬਿਮਾਰ ਹੋ ਜਾਂਦਾ। ਜਿੰਨਾ ਮੈਂ ਅੰਗ ਪੈਰ ਤੁਰੇ ਜਾਂਦੇ ਮੇਰੇ, ਇੰਨੇ ਨਾਲ ਮੈਂ ਠੀਕ ਰਹਿਣਾ। ਤੇ ਘਰੇ ਮੰਜੇ 'ਤੇ ਪੈ ਜਾਈਏ ਫਿਰ ਤਾਂ ਔਖਾ ਬਹੁਤ ਹੋ ਜੂ। ਪਰਮਾਤਮਾ ਡਰ ਕੇ ਰਹੀਦਾ ਸੱਚੇ ਪਾਤਸ਼ਾਹ ਤੋਂ, ਆਪਾਂ ਕੀ ਲੈਣਾ ਡਰ ਪੈਸੇ ਦੇ, ਮਾਣ ਕਰੀਏ ਕਾਹੇ ਦਾ। ਬਸ ਆਹੀ ਆ ਵੀ ਜਵਾਕਾਂ ਨੇ ਗੱਡੀਆਂ ਲੈ ਲਈਆਂ ਦੋ, ਚਲਾਈ ਜਾਂਦੇ ਆਪਾਂ ਨੂੰ ਇਹੀ ਚੰਗਾ। ਮੈਨੂੰ ਬਥੇਰੇ ਕਹਿੰਦੇ ਲੋਕ, ਮੈਂ ਕਿਹਾ ਨਹੀਂ, ਮੇਰਾ ਤਾਂ ਮਨ ਇੱਧਰ ਲੱਗਾ ਸੇਵਾ ਵਾਲੇ ਪਾਸੇ।
ਉਹਨਾਂ ਨੇ ਇਸ ਪੈਸੇ ਨਾਲ ਆਪਣੇ ਧੀਆਂ ਪੁੱਤਰਾਂ ਦੀ ਜ਼ਿੰਦਗੀ ਜ਼ਰੂਰ ਸਵਾਰ ਦਿੱਤੀ ਹੈ, ਜਿਨ੍ਹਾਂ ਨੂੰ ਉਹਨਾਂ ਨੇ ਪੱਕੇ ਘਰ ਅਤੇ ਗੱਡੀਆਂ ਦਾ ਸੁੱਖ ਦਿੱਤਾ ਹੈ।
ਤਰੱਕੀ ਆਹੀ ਸੀਗਾ, ਟਾਇਰ ਬੱਤਾ ਸੀਗਾ ਪਹਿਲਾਂ, ਕਮਜ਼ੋਰੀ ਸੀਗਾ, ਘਰ ਪਾ ਤੇ ਜਵਾਕਾਂ ਨੂੰ ਚਾਰ। ਕੁੜੀ ਮੇਰੀ ਕਿਰਾਏ 'ਤੇ ਬੈਠੀ ਸੀ, ਉਹਨੂੰ ਕੋਠੀ ਲੈ ਤੀ ਸਿੱਖਾਂ ਦੇ ਕੋਲ। ਤੇ ਜਾਣੀ ਆਪਾਂ ਪੈਸਾ ਜਾਣੀ ਬਰਬਾਦ ਨਹੀਂ ਕੀਤਾ, ਜਾਣੀ ਆਪਾਂ ਇਹਨਾਂ ਕੰਮਾਂ 'ਤੇ ਲਾਉਣਾ ਸੀ, ਲਾਤਾ।
ਰਿਕਸ਼ਾ ਚਲਾਉਣ ਦੇ ਨਾਲ-ਨਾਲ ਗੁਰਦੇਵ ਸਿੰਘ ਪਿਛਲੇ ਕੁਝ ਸਾਲਾਂ ਤੋਂ ਸਮਾਜ ਸੇਵਾ ਦਾ ਕੰਮ ਵੀ ਕਰ ਰਹੇ ਹਨ। ਉਹਨਾਂ ਦੇ ਇਸ ਸਮਾਜ ਸੇਵਾ ਦੇ ਕੰਮ ਅਤੇ ਸਕਾਰਾਤਮਕ ਰਵੱਈਏ ਨੂੰ ਦੇਖ ਬਹੁਤ ਸਾਰੇ ਨੌਜਵਾਨ ਵੀ ਉਹਨਾਂ ਤੋਂ ਪ੍ਰੇਰਨਾ ਲੈਂਦੇ ਹਨ।
ਮੈਂ ਸੇਵਾ ਜੀ ਸੜਕਾਂ ਦੀ ਕਰਦਾ ਸੇਵਾ, ਦਰਖਤਾਂ ਦੀ ਸੇਵਾ ਕਰਦਾ, ਜੇ ਕਿਸੇ ਨੂੰ ਗਰਮੀ 'ਚ ਪਾਣੀ ਪਾਉਣਾ ਪਾ ਵੀ ਦਿੰਦਾ। ਅਤੇ ਛਾਂਗ ਛੰਗਾਈ ਕਰਨੀ ਦਰਖਤਾਂ ਦੀ, ਸੋਹਣਾ ਗਮਲਾ ਬਣਾਉਣਾ ਉਹਦਾ ਘਾਹ ਪੇਟ ਚੁੱਕ ਕੇ। ਜੇ ਚਿੱਤ ਕਰਦਾ, ਹੋਰ ਨਸ਼ਾ ਕੋਈ ਨਹੀਂ, ਇਹਨਾਂ ਕੰਮਾਂ ਦਾ ਹੀ ਨਸ਼ਾ ਹੈ। ਆਹ ਕੰਮ ਦਾ ਸ਼ੌਂਕ ਦਾ ਹੈ ਬਾਹਲਾ ਮੈਨੂੰ ਨਸ਼ਾ ਇਸੇ ਕੰਮ ਦਾ ਹੀ ਹੈ, ਹੋਰ ਨਸ਼ਾ ਕੋਈ ਨਹੀਂ। ਆ ਚਾਹ ਰੋਟੀ ਤਾਂ ਖਾਣੀ ਖਾਣੀ ਹੈ।
ਆਮ ਤੌਰ ਤੇ ਬੰਦੇ ਕੋਲ 100 ਰੁਪਈਆ ਵੀ ਆ ਜਾਵੇ ਤੇ ਕਈ ਵਾਰੀ ਮਨ 'ਚ ਹੰਕਾਰ ਪੈ ਜਾਂਦਾ। ਮੈਂ 100 ਦੀ ਉਦਾਹਰਨ ਦੇ ਰਿਹਾ, ਔਰ ਉਹਦੇ ਕੋਲ ਕਰੋੜਾਂ ਰੁਪਈਏ ਤੋਂ ਉੱਪਰ ਪੈਸੇ ਆਏ ਔਰ ਫਿਰ ਵੀ ਉਹਨੇ ਜੀਵਨ ਆਪਣਾ ਸਾਦਾ ਰੱਖਿਆ ਤੇ ਅਸੀਂ ਉਹਨੂੰ ਪ੍ਰੇਰਨਾਦਾਇਕ ਮੰਨਦੇ ਹਾਂ। ਪਹਿਲਾਂ ਤੋਂ ਜੀ ਸਰਦਾਰ ਗੁਰਦੇਵ ਸਿੰਘ ਨੂੰ ਦੇਬੂ ਰਕਸ਼ੇ ਵਾਲਾ ਕਹਿੰਦੇ ਆ, ਔਰ ਉਹਦੀ ਜ਼ਿੰਦਗੀ ਬੜੀ ਸਧਾਰਨ ਹੈ। ਔਰ ਉਹ ਪਹਿਲਾਂ ਤੋਂ ਹੀ ਜਦੋਂ ਦਾ ਅਸੀਂ ਦੇਖਦੇ ਹਾਂ, ਉਹਨੇ ਸੜਕਾਂ ਦੇ ਖੱਡੇ ਭਰੇ ਅਤੇ ਪੌਦਿਆਂ ਨੂੰ ਪਾਣੀ ਲਾਉਣਾ, ਮਿੱਟੀ ਲਾਉਣੀ, ਕੋਈ ਵੱਡੇ ਦਰਖਤ ਨੂੰ ਦਾਲੇ ਮਿੱਟੀ ਖਰਾਬ ਹੋ ਜਾਣੀ, ਉਹਨੂੰ ਪਾਣੀ ਲਾਉਣਾ ਜੀ, ਮਿੱਟੀ ਲਾਉਣੀ, ਇੱਦਾਂ ਦੇ ਕੰਮ, ਸਮਾਜ ਸੇਵੀ ਕੰਮ ਉਹਦਾ ਪਹਿਲਾਂ ਤੋਂ ਰੂਟੀਨ ਰਹੀ ਹੈ ਔਰ ਉਹ ਕਰਦਾ ਰਿਹਾ। ਅਤੇ ਉਹ ਜਦੋਂ ਦਾ ਉਹਨੂੰ ਲਾਟਰੀ ਨਿਕਲੀ, ਉਹਦੀ ਜੀਵਨ ਵਿੱਚ ਕੋਈ ਤਬਦੀਲੀ ਨਹੀਂ ਆਈ। ਜਦੋਂ ਦਾ ਅਸੀਂ ਦੇਖਦੇ ਹਾਂ, ਉਹਨੇ ਆਪਣੀ ਉਹ ਮਿਹਨਤ ਰਕਸ਼ਾ ਬਿਲਕੁਲ ਬਰਾਬਰ ਪ੍ਰੋਪਰ ਰੱਖਿਆ ਔਰ ਉਸ ਤੋਂ ਇਲਾਵਾ ਉਹ ਕਿਤੇ ਗਿਆ ਹੀ ਨਹੀਂ।
ਗੁਰਦੇਵ ਸਿੰਘ ਨੇ ਅਪ੍ਰੈਲ ਮਹੀਨੇ ਵਿਸਾਖੀ ਬੰਪਰ ਜਿੱਤਿਆ ਸੀ ਤੇ ਉਸ ਤੋਂ ਬਾਅਦ ਵੀ ਉਹਨਾਂ ਨੇ ਕਈ ਲਾਟਰੀਆਂ ਪਾਈਆਂ ਨੇ।
ਹਾਂ ਜੀ, ਪਾਈਆਂ, ਬਹੁਤ ਪਾਈਆਂ, ਫਿਰ ਵੀ ਬਹੁਤ ਪਾਈਆਂ, ਹੋਰ ਵੀ ਬਹੁਤ ਪਾਈਆਂ। ਆ ਪਾਈ ਜਾਂਦੇ ਮਹੀਨੇ ਦੀ ਮਹੀਨੇ ਕੋਈ ਨਾ ਕੋਈ। ਫਿਰ।